ਚਲੋ ਇਹ ਬਾਈ ਗੁਰੂ ਆਪ ਦੇਖੂਗਾ ਦੇਖੋ ਬਹੰਤੀ ਇਹ ਆ ਮੈਂ ਤਾਂ ਅੰਦਰ ਬਾਬਾ ਗੁਰਵਖ ਸਿੰਘ ਦੇ ਬੂੰਗੇ ਚ ਸਗਾ ਕੋਈ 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 ਬੈ ਕਿਸੇ ਨੂੰ ਕੁਝ ਨਹੀਂ ਕਹਿਣਾ ਬਾਈ ਗੁਰੂ ਦਾ ਸਥਾਨ ਹੈ ਉਹੀ ਰੱਖਾ ਹੈ ਸੇਵਾ ਨਿਰਵਿਘਨ ਜਾਰੀ ਰਹੇਗੀ ਜਾਰੀ ਰਹੇਗੀ ਬਿਲਕੁਲ ਪਰਮਾਤਮਾ ਦਾ ਭਰੋਸਾ ਹੈ ਸਰਦਾਰ ਸਾਹਿਬ ਨਾਲ ਦੇਵਾਂ ਹਮਲਾ ਹੋਇਆ ਸੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਵਾਹਿਗੁਰੂ ਨਾਲ ਹੈ ਦੀਪ ਸਿੰਘ ਜੀ ਸਾਡੇ ਲੱਗੇ ਸੀਗੇ ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਕੁਝ ਕਿਹਾ ਸੁਬੀ ਸੁਬਾਦਰ ਕੋਈ ਸੀ ਇਹ ਤੇ ਇਹ ਤੇ ਕੁਝ ਨਹੀਂ ਮੈਂ ਕਹਿਣਾ ਕਿ ਜੀ ਜੋ ਤੁਸੀਂ ਤੁਸੀਂ ਜੋ ਉਹ ਜੋ ਕਹੀ ਜੈਣਾ ਤੁਹਾਨੂੰ ਪਤਾ ਜੀ ਜੀ ਨਹੀਂ ਸਾਡੀ ਕਹਿੰਦਾ ਇਹ ਮਕਸਦ ਸੀਗਾ ਕਿ ਸਿੱਧਾ ਨਿਸ਼ਾਨਾ ਸੁਬੀਰ ਬਾਦਲ ਸੀਗੇ ਢੀਂਸਾ ਸਾਹਿਬ ਨਹੀਂ ਸੀਗੇ ਇਹ ਸਾਡੀ ਕਹਿੰਦਾ ਇਹ ਤੇ ਇਹ ਤੇ ਤੁਸੀਂ ਠੀਕ ਹੀ ਕਹਿ ਰਹੇ ਹੋ ਜੀ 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 ਪਰ ਵਾਹਿਗੁਰੂ ਨਾਲ ਕੀ ਲੱਗਦਾ ਜੀ ਇਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ ਸੇਵਾ ਦੇ ਵਿੱਚ ਅਜਿਹੀ ਹਰਕਤ ਹੋਣਾ ਚਲੋ ਇਹ ਵਾਹਿਗੁਰੂ ਆਪ ਦੇਖੂਗਾ ਦੇਖੋ ਮੈਂ ਥੀ ਆ ਮੈਂ ਤਾਂ ਅੰਦਰ ਬਾਬਾ ਗੁਰਵਖ ਸਿੰਘ ਦੇ ਪੁੰਗੇ ਚ ਸਗਾ ਮੈਨੂੰ ਉੱਥੇ ਟੈਲੀਫੋਨ ਗਿਆ ਤਾਂ ਮੈਂ ਤੁਰੰਤ ਇੱਥੇ ਨੂੰ ਆਇਆ ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ ਕਿਉਂਕਿ ਪੁਲਿਸ ਮੇਰੇ ਖਿਆਲੋਂ ਫੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਸ ਤੋਂ ਬਾਅਦ ਆ ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗਿਆ ਸਰਦਾਰ ਸਕਬੀਰ ਸਿੰਘ ਬਾਦਲ ਜਿਹੜੇ ਅਢੋਲ ਹਾਲੇ ਵੀ ਬੈਠੇ ਆ ਸੋ ਗੁਰੂ ਸਾਹਿਬ ਸਾਖਸ਼ਾ ਤੌਰ ਤੇ ਉੱਤੇ ਬਾਕੀ ਨੇ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ ਇਸ ਕਰਕੇ ਇਹ ਘਟਨਾ ਜਿਹੜੀ ਕਿਸ ਤੰਗ ਨਾਲ ਹੋਈ ਹੈ ਹੁਣ ਪੁਲਿਸ ਸਾਰੀ ਗਾਂ ਦੀ ਗਾਂ ਦੱਸੋ ਲੱਗਦਾ ਕਿ ਸੁਰੱਖਿਆ ਪ੍ਰਬੰਧ ਦਾ ਵੱਡੀ ਕਟਾਈ ਹੋਈ ਹੈ ਸੁਰੱਖਿਆ ਪ੍ਰਬੰਧ ਅਹ ਮੈਂ ਹੁਣ ਵੀ ਦੇਖ ਰਿਹਾ ਆ ਤੇ ਆ ਇੱਥੇ ਪ੍ਰਬੰਧ ਜਿਹੜਾ ਆ ਪ੍ਰਧਾਨ ਸਾਹਿਬ ਮੀਡੀਆ ਤੇ ਜ਼ਿਆਦਾ ਦਿਓ ਪ੍ਰਬੰਧ ਜਿਹੜਾ ਸਾਰਾ ਹੀ ਮੀਡੀਆ ਮੀਡੀਆ ਨੂੰ ਸਾਰੀ ਵਾਈਟ ਆਊਟਰ ਕਰੋ ਜੀ ਇਹ ਸਾਰੀ ਸਾਰੀ ਉਹ ਬਿਲਕੁਲ ਨਹੀਂ ਮੈਂ ਇਹਦਾ ਕਰਨੇ ਦਾ ਮੀਡੀਆ ਤੁਸੀਂ ਅਸੀਂ ਪਲੇ ਹੋਣ ਜਰਾ